ਜੀ, ਇਹ ਫੋਟੋਆਂ ਦਾ ਮੈਨੂੰ ਪਤਾ ਵਾ, ਮੈਂ ਇਹ ਇਹ ਫੋਟੋਆਂ ਦੀ ਗੱਲ ਹੋਈ ਵਾ, ਇਹ ਗੱਲ ਤਾਂ ਮੰਨੀ ਆ ਮੈਂ ਆਪਣੀ ਗਲਤੀ।
ਅੱਛਾ।
ਹਾਂਜੀ, ਇਹ ਜਿਹੜੀ ਗੱਲ ਸਾਰਾ ਕੁਝ ਬਾਅਦ ਵਿੱਚ ਹੋਇਆ ਵਾ।
ਅੱਛਾ।
ਹਾਂਜੀ।
ਤੇ ਹੁਣ ਉਹ ਜਵਾਬ ਦਿੰਦਾ ਪਿਆ ਫੌਜੀ, ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਹੈਗਾ। ਹੁਣ ਤੂੰ ਦੱਸ ਵੀ ਕੀ ਸਲਾਹ ਤੇਰੀ?
ਮਾਤਾ ਜੀ, ਇੱਧਰ ਵੇਖੋ ਹਨਾ, ਠੀਕ ਆ, ਚਲ ਠੀਕ ਆ। ਜਦੋਂ ਇਹਦੇ ਕੋਲ ਇੱਕ ਜਦੋਂ ਇਹਦੇ ਕੋਲ ਫੋਟੋਆਂ ਆ ਗਈਆਂ ਸੀ, ਉਦੋਂ ਮੈਨੂੰ ਕਹਿੰਦਾ ਕਿ ਤੇਰੀ ਮੇਰੀ ਨਹੀਂ ਨਿਭਣੀ, ਤੂੰ ਆਪਣੇ ਘਰੇ। ਇਹਨੇ ਬਾਅਦ ਵਿੱਚ ਮੇਰਾ ਫਿਜ਼ੀਕਲ ਰਿਲੇਸ਼ਨ ਕਿਉਂ ਬਣਾਇਆ, ਮੈਨੂੰ ਕਿਉਂ ਕਿੱਟਾਂ ਖਵਾਈਆਂ? ਉਦੋਂ ਮੈਨੂੰ ਕਹਿੰਦਾ ਕਿ ਤੂੰ ਮੈਡੀਸਿਨ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮੈਡੀਸਿਨ ਨਹੀਂ ਖਾਣੀ, ਤੇ ਕਹਿੰਦਾ ਤੂੰ ਮੈਡੀਸਿਨ ਖਾ ਲਾ, ਮੈਂ ਤੇਰੇ ਨਾਲ ਆ।
ਹਾਂ। ਤੇ ਤੂੰ- ਤੈਨੂੰ ਕਿੱਥੇ ਬੁਲਾ ਕੇ ਮਿਲਿਆ ਸੀ ਇਹ?
ਹਾਂਜੀ, ਉਹ ਮੈਂ ਤਾਂ ਸਾਰੇ ਵਾਇਸ
ਤੈਨੂੰ ਕਿੱਥੇ ਬੁਲਾ ਕੇ ਮਿਲਿਆ ਸੀ ਘਰਦਿਆਂ ਤੋਂ ਲੈ? ਤੈਨੂੰ ਕੀ ਕਹਿੰਦੇ, ਘਰਦਿਆਂ ਨੂੰ ਦੱਸਣਾ ਨਹੀਂ ਆ?
ਹਾਂਜੀ, ਇਹਨੇ ਮੈਨੂੰ ਕਿਹਾ ਕਿ ਘਰਦਿਆਂ ਨੂੰ ਨਾ ਤੁਸੀਂ, ਮੇਰੇ ਤੋਂ ਸਾਰੇ ਰਿਕਾਰਡਿੰਗ, ਮੈਸੇਜ, ਕਾਲਸ, ਇੱਥੋਂ ਤੱਕ ਮੈਡੀਸਿਨ ਖਾਂਦੀ ਦੀਆਂ ਵੀਡੀਓਸ। ਇਹਨੇ ਮੈਨੂੰ ਕਿਹਾ ਕਿ ਮੈਨੂੰ ਵੀਡੀਓ ਬਣਾ ਕੇ ਪਾ ਕਿ ਤੂੰ ਮੈਡੀਸਿਨ ਖਾਧੀ ਆ ਕਿ ਨਹੀਂ ਖਾਧੀ। ਮੈਂ ਉਹ ਵੀ ਸਾਰਾ ਕੁਛ ਬਣਾ ਕੇ ਇਹਨੂੰ ਵੀਡੀਓ ਸੈਂਡ ਕੀਤੀਆਂ।
ਨਹੀਂ, ਜਦੋਂ ਤੂੰ ਮੰਗਣੀ ਨੂੰ ਕਿੰਨਾ ਟਾਈਮ ਹੋ ਗਿਆ ਜਦੋਂ ਤੈਨੂੰ ਮਿਲਿਆ ਇਹ ਬਾਹਰ?
ਜੀ, ਇਹ ਦੂਜਾ ਕੀ ਨਾਮ, ਮੇਰੀ ਮੰਗਣੀ ਤੋਂ ਤਿੰਨ ਸਾਲ ਹੋ ਗਏ ਤੇ ਜਦੋਂ ਦੀ ਮੰਗਣੀ ਹੋਈ ਉਦੋਂ ਦਾ ਮੇਰੇ ਨਾਲ ਇਹਨੇ ਫਿਜ਼ੀਕਲ ਰਿਲੇਸ਼ਨ ਬਣਾਉਣੇ ਸ਼ੁਰੂ ਕੀਤੇ ਆ।
ਤੇ ਇਹ ਫੋਟੋਆਂ ਫਿਰ ਕਦੋਂ ਪ- ਕੱਢੀਆਂ ਸੀ ਇਹਨੇ? ਬਾਅਦ ਚੋਂ ਕੱਢੀਆਂ ਸੀ ਫੋਟੋਆਂ?
ਹਾਂਜੀ, ਇਹ ਫੋਟੋਆਂ ਤੇ ਹੁਣ ਮਤਲਬ ਕਿ ਛੇ ਮਹੀਨੇ ਪਹਿਲਾਂ ਦੀਆਂ ਵਾ, ਛੇ ਮਹੀਨੇ ਪਹਿਲਾਂ ਦੀਆਂ ਫੋਟੋਆਂ ਵਾ। ਬਾਅਦ ਵਿੱਚ ਵੀ ਮੇਰੇ ਨਾਲ ਗੱਲ ਕਰਦਾ ਰਿਹਾ। ਚਾਰ ਤਰੀਕ ਨੂੰ ਇਹਨੇ ਮੇਰੇ ਨਾਲ ਗੱਲ ਬੰਦ ਕੀਤੀ ਆ, ਉਹ ਵੀ ਇੱਥੇ ਪਿੰਡ ਆ ਕੇ।
ਅੱਛਾ, ਵੀ ਹੁਣ ਫੋ- ਫੋਟੋਆਂ ਦੇ ਕੇ ਹੁਣ ਜ- ਮਿਲ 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 ਵਰਤ ਕੇ, ਤੈਨੂੰ ਵਰਤ ਕੇ ਹੁਣ ਜਵਾਬ ਦੇ ਰਿਹਾ ਵਿਆਹ ਨੂੰ ਵੀ ਮੈਂ ਨਹੀਂ ਕਰਾਉਣਾ ਵਿਆਹ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਫੋਟੋਆਂ ਦਾ ਤੈਨੂੰ ਪਹਿਲਾਂ ਹੀ ਪਤਾ ਸੀ।
ਅੱਛਾ, ਸਾਰੀ ਗੱਲ ਪਤਾ ਤੈਨੂੰ ਪਹਿਲਾਂ ਪਤਾ ਸੀ।
ਹਾਂਜੀ।
ਠੀਕ ਆ।
ਤੇ ਹੁਣ ਵੇਖੋ, ਜਿਹੜਾ ਜਿਹੜਾ ਵੀ ਇਹਦੇ ਨਾਲ ਕੋਈ ਵੀ ਕੰਟੈਕਟ ਕਰਦਾ, ਜਿੱਦਾਂ ਹੁਣ ਤੁਸੀਂ ਕੀਤਾ ਵਾ, ਤੇ ਇਹ ਚੁੱਕ ਕੇ ਉਹਨੂੰ ਫੋਟੋਆਂ ਸੈਂਡ ਕਰ ਦਿੰਦਾ ਵਾ।
ਪਤਾ ਕਿੰਨਾ
ਆਪਦੀ ਕਰਤੂਤ ਨਹੀਂ ਨਾ ਦੱਸਦਾ ਕਿ ਬਾਅਦ ਵਿੱਚ ਮੈਂ ਵੀ ਆਹ ਸਾਰਾ ਕੁਝ ਕੀਤਾ ਵਾ।
ਅੱਛਾ, ਨਹੀਂ ਜਦੋਂ ਮੰਗਣੀ ਹੋਈ ਸੀ ਉਦੋਂ ਉਹਨੂੰ ਪਤਾ ਸੀ ਫੋਟੋਆਂ ਬਾਰੇ?
ਹਾਂਜੀ।
ਸਾਰਾ ਕੁਝ ਦੱਸਿਆ ਹੋਇਆ ਸੀ ਇਹਨੂੰ?
ਨਹੀਂ ਜੀ, ਉਦੋਂ ਨਹੀਂ ਪਤਾ, ਇਹ ਬਾਅਦ ਵਿੱਚ ਪਤਾ ਲੱਗਾ ਵਾ।
ਬਾਅਦ ਚ ਪਤਾ ਲੱਗਾ ਸੀ। ਜਦੋਂ ਮਿਲ ਜਦੋਂ ਇਹਨੂੰ ਮਿਲੀ ਹੋਟਲ ਦੇ ਵਿੱਚ, ਜਦ ਪਤਾ ਲੱਗਾ ਸੀ ਤੇ ਉਹਨੂੰ ਫੋਟੋਆਂ ਬਾਰੇ ਪਤਾ ਸੀ?
ਹਾਂਜੀ, ਫੋਟੋਆਂ ਦੇਖਣ ਤੋਂ ਬਾਅਦ ਉਹਨੇ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ, ਮੇਰੇ ਤੋਂ ਪ੍ਰੈਗਨੈਂਸੀ ਹੋਈ ਉਹਨੇ ਮੈਂ।
ਇਹ ਫੋਟੋਆਂ ਰੱਖ ਬਲ- ਫੋਟੋਆਂ ਦਿਖਾ ਕੇ ਤੈਨੂੰ ਫਿਰ ਬਲੈਕਮੇਲ ਕਰਕੇ ਫਿਰ ਮਿਲਿਆ ਤੈਨੂੰ ਹੈ?
ਹਾਂਜੀ।
ਫਿਰ ਉਸ ਤੋਂ ਬਾਅਦ ਰਿਸ਼ਤੇ ਨੂੰ ਜਵਾਬ ਦਿੱਤਾ ਵਾ।
ਨਹੀਂ ਨਹੀਂ, ਬਲੈਕਮੇਲ ਬਲੈਕਮੇਲ ਨਹੀਂ ਮੈਂ ਤੁਹਾਨੂੰ ਕਹਿ ਸਕਦੀ ਕਿ ਬਲੈਕਮੇਲ ਕੀਤਾ ਉਹਨੇ।
ਹਾਂ।
ਹਾਂਜੀ, ਉਹ ਮੇਰੇ ਨਾਲ ਗੱਲ ਵੀ ਕਰਦਾ ਰਿਹਾ ਵਾ, ਠੀਕ ਆ, ਜਦੋਂ ਮਤਲਬ ਕਿ ਫੋਟੋਆਂ ਤੋਂ ਬਾਅਦ, ਚਲੋ ਠੀਕ ਆ ਸਾਡਾ ਮਾਮਲਾ।
ਤੇਰਾ ਮੰਮੀ ਡੈਡੀ ਲਾਗੇ ਹੈਗਾ ਵਾ? ਤੇਰਾ ਪਾਪਾ ਲਾਗੇ ਹੈਗਾ? ਉਹਨਾਂ ਨਾਲ ਗੱਲ ਕਰਾਉਂਗੀ?
ਹਾਂਜੀ, ਮੰਮਾ ਹੈਗੇ ਆ, ਮੈਂ ਕਰਾਵਾਂ ਗੱਲ?
ਹਾਂਜੀ, ਕਰਾ ਦਿਓ।
ਕੀ ਮਸਲਾ ਮਾਤਾ?
ਇਹਨਾਂ ਫੌਜੀ ਸਾਹਿਬ ਆ, ਉਹਨਾਂ ਨੇ ਦੀ ਕੁੜੀ ਦਾ ਆਇਆ ਆਪਣੇ ਕੋਲ ਫੋਨ ਆਇਆ ਸੀ, ਕਹਿੰਦੀ ਵੀ ਤਿੰਨ ਸਾਲ ਹੋ ਗਏ ਮਾਤਾ ਜੀ ਮੇਰੀ ਮੰਗਣੀ ਹੋਈ ਨੂੰ, ਵੀ ਪਹਿਲਾਂ ਤੇ ਮੈਨੂੰ ਵੀ ਇਹਨਾਂ ਨੇ ਸੱਦਿਆ, ਹੋਟਲ ਦੇ ਵਿੱਚ ਮਿਲੇ ਆ ਤਿੰਨਾਂ ਸਾਲਾਂ ਬਾਅਦ, ਤੇ ਤਿੰਨ ਸਾਲ ਪਹਿਲਾਂ ਮੇਰੇ ਨਾਲ ਮਿਲ ਵਰਤਦਾ ਰਿਹਾ। ਬਾਅਦ ਚ ਵੀ ਮੇਰੇ ਖਿਆਲ ਪ੍ਰੈਗਨੈਂਸੀ ਵੀ ਹੋ ਗਈ ਆ। ਫਿਰ ਫੌਜੀ ਨੇ ਕਿਤੇ ਇਹਨੂੰ ਕਿੱਟ ਕੁੱਟ ਵੀ ਖਵਾਈ ਆ ਵੀ ਘਰਦਿਆਂ ਨੂੰ ਦੱਸਣਾ ਨਹੀਂ ਹੈਗਾ, ਨਾ ਵੀ ਵੀ ਨੇ ਮੈਨੂੰ ਕਿੱਟ ਖਵਾਈ, ਮੈਂ ਬੱਚਾ ਹਜੇ ਰੱਖਣਾ ਨਹੀਂ, ਤੇ ਨਾ ਹੀ ਘਰਦਿਆਂ ਨੂੰ ਇਹ ਦੱਸੀ ਕਿ ਮੈਂ ਆਪਣੇ ਵੀ ਇਹਨੂੰ ਵੀ ਆਪਣੇ ਹਸਬੈਂਡ ਨੂੰ ਜਿਹਦੇ ਨਾਲ ਮੰਗਣੀ ਮੈਂ ਉਹਨੂੰ ਮਿਲ ਕੇ ਮਿਲਣਾ।
ਕਿਹੜੀ ਜਗ੍ਹਾ ਤੋਂ?
ਇਹ ਜਗ੍ਹਾ ਤੋਂ ਜਿਹੜੀ ਮੇਰੇ ਪੁੱਛ ਕੇ ਦੱਸ ਦਿਓ। ਕੱਟਿਆ ਹੋ ਗਿਆ।
ਹਾਂਜੀ।
ਹੈਲੋ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਪਿੰਡ ਦੱਸਿਓ ਕਿਹੜੀ ਜਗ੍ਹਾ ਤੋਂ ਬੋਲਦੇ ਆ?
ਤਲਵੰਡੀ ਸੋਭਾ ਸਿੰਘ।
ਸਾਬੂ ਕੀ ਤਲਵੰਡੀ ਜੀ?
ਨਹੀਂ ਨਹੀਂ, ਤਲਵੰਡੀ ਸੋਭਾ ਸਿੰਘ।
ਤਲਵੰਡੀ ਤੋਂ। ਤੇ ਜਿਹੜੀ ਆ ਫੌਜੀ ਸਾਹਿਬ ਕੁੜੀ ਵਿਆਹੀ ਸੀ ਜਿਹੜੇ ਪਿੰਡ, ਉਹਦਾ ਪਿੰਡ ਕਿਹੜਾ ਫੌਜੀ ਦਾ?
ਡੂਮਣੀ ਵਾਲਾ।
ਕਿਹੜਾ?
ਡੂਮਣੀ ਵਾਲਾ।
ਡੂਮਣੀਆਂ ਦਾ। ਜ਼ਿਲ੍ਹਾ ਕਿਹੜਾ ਪੈਂਦਾ ਉਹਨਾਂ ਨੂੰ? ਹੈਲੋ। ਫਿਰੋਜ਼ਪੁਰ, ਠੀਕ ਆ। ਤੇ ਮਾਤਾ ਜੀ, ਤੁਸੀਂ ਦੱਸਿਓ ਜਰਾ ਵੀ ਕੀ ਗੱਲ ਹੋਈ ਆ, ਮੰਗਣੀ ਹੋ ਕੇ ਰਿਸ਼ਤਾ ਜਿਹੜਾ ਤੋੜ ਰਹੇ, ਕੀ ਕਾਰਨ ਆ?
ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ, ਸਾਨੂੰ ਦੱਸਿਓ ਜਰਾ ਇੱਕ ਡਿਟੇਲ ਦੇ ਵਿੱਚ ਵੀ ਜ਼ਿਲ੍ਹਾ ਕਿਹੜਾ ਪੈਂਦਾ, ਕਿੱਥੋਂ ਦਾ ਮੁੰਡਾ ਫੌਜੀ?
ਵੇਖੋ ਜੀ, ਤਰਨਤਾਰਨ ਜ਼ਿਲ੍ਹਾ।
ਅੱਛਾ ਜੀ।
ਤੁਸੀਂ ਕਿੱਥੋਂ ਬੋਲਦੇ?
ਅਸੀਂ ਜੀ ਖਾਲਸਾ ਬੋਲਦੇ ਹਾਂ। ਤੁਹਾਡੀ ਬੇਟੀ ਨੇ ਫੋਨ ਕਰਿਆ, ਸ਼ਿਕਾਇਤ ਕਰੀ ਹੋਈ ਵੀ ਤਿੰਨ ਸਾਲ ਹੋ ਗਏ ਮੰਗਣੀ ਹੋਏ ਨੂੰ, ਵੀ ਅੱਜ ਮੇਰਾ ਜਿਹੜਾ ਰਿਸ਼ਤਾ ਉਹ ਤੋੜ ਰਿਹਾ ਫੌਜੀ ਮੁੰਡਾ।
ਹਾਂਜੀ ਹਾਂਜੀ।
ਹਾਂਜੀ, ਦੱਸੋ ਤੁਸੀਂ ਸਾਰੀ ਗੱਲਬਾਤ।
ਅਸੀਂ ਇੱਥੇ ਆਪਣਾ ਤਰਨਤਾਰਨ ਜ਼ਿਲ੍ਹੇ ਤੋਂ ਬੋਲਦੇ ਹਾਂ ਜੀ। ਸਾਡਾ ਬਾਰਡਰ ਏਰੀਆ ਬਾਰਡਰ ਏਰੀਆ ਹੈ।
ਹਾਂਜੀ। ਤੇ ਕੁੜੀ ਦਾ ਰਿਸ਼ਤਾ ਟੁੱਟਣ ਦਾ ਕਾਰਨ ਕੀ ਆ?
ਕਾਰਨ ਜੀ ਸਿੱਧੀ ਗੱਲ ਹੈ ਵੀ ਇਹ ਤੋਂ ਕੋਈ ਗਲਤੀ ਹੋਈ ਆ।
ਅੱਛਾ ਜੀ।
ਠੀਕ ਹੈ ਨਾ ਗੱਲ?
ਹਾਂਜੀ।
ਉਹਦੀਆਂ ਸਨੈਪ ਉਹਨਾਂ ਕੋਲ ਭੇਜਤੀਆਂ ਉਹਨਾਂ ਨੇ।
ਅੱਛਾ ਜੀ।
ਉਹਦਾ ਕਾਰਨ ਉਹ ਕਹਿੰਦੇ ਆ ਵੀ ਅਸੀਂ ਨਹੀਂ ਕਰਨਾ ਰਿਸ਼ਤਾ।
ਤੇ ਇਹ ਕਹਿ ਰਹੀ ਕਿ ਮੈਂ ਬਾਹਰ ਮੈਨੂੰ ਮਿਲੀ ਵੀ ਆ, ਫੌਜੀ ਮੈਨੂੰ ਮਿਲਦਾ ਵੀ ਰਿਹਾ, ਉਸ ਤੋਂ ਮਿਲਣ ਤੋਂ ਬਾਅਦ ਮੈਨੂੰ ਜਿਹੜਾ ਜਵਾਬ ਦਿੱਤਾ ਰਿਸ਼ਤੇ ਨੂੰ।
ਦੇਖੋ ਜੀ, ਜਿਹੜਾ ਗਲਤ ਐਲੀਗੇਸ਼ਨ ਲਾਉਣਾ ਉਹ ਚ ਆਪਾਂ ਕੱਲ ਨੂੰ ਸ਼ਰਮਿੰਦੇ ਹੋਵਾਂਗੇ।
ਇਹ ਤੇ ਖੁਦ ਹੀ ਦੱਸ ਰਹੀ ਨਾ, ਤੁਹਾਡੀ ਕੁੜੀ ਦੱਸ ਰਹੀ ਆ, ਖੁਦ ਹੀ ਦੱਸ ਰਹੀ ਆ।
ਤੇ ਚਲੋ ਉਹ ਤਾਂ ਉਹਦਾ ਪਰਿਵਾਰ ਨਾਲ ਜਾਂਦਾ ਰਿਹਾ, ਇਹੋ ਜਿਹੀ ਗੱਲ ਕੋਈ ਨਹੀਂ। ਬਾਬਾ ਬੁੱਢਾ ਸਾਹਿਬ ਗਿਆ ਇੱਕ ਦੋ ਨਾਲ।
ਅੱਛਾ ਜੀ।
ਤੇ ਹੁਣ ਉਹਨਾਂ ਕੋਲ ਮੂਲ ਮੁੱਦਾ ਉਹਨਾਂ ਕੋਲ ਫੋਟੋਆਂ ਹੈ।
ਤੇ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਹੁਣ ਕੁੜੀ ਉੱਥੇ ਤੋਰਨੀ ਹੈ ਕਿ ਜਾਂ ਰਿਸ਼ਤਾ ਤੋੜਨਾ ਹੈ?
ਅਸੀਂ ਤਾਂ ਇਹ ਗੱਲ, ਮੈਂ ਤਾਂ ਮੈਂ ਡੈਡੀ ਬੋਲਦਾ ਪਿਆ ਕੁੜੀ ਦਾ।
ਹਾਂਜੀ।
ਮੈਂ ਤਾਂ ਕਹਿਣਾ ਵੀ ਉਹਨਾਂ ਨੇ ਸਾਨੂੰ ਘਰਦਿਆਂ ਜਵਾਬ ਦਿੱਤਾ ਹੈ, ਅਸੀਂ ਪਰੇ ਪੰਚਾਇਤ ਵੀ ਖੜੀ ਆ, ਉਹਨਾਂ ਸਾਡੇ ਘਰੀ ਫੋਟੋਆਂ ਰੱਖ ਦਿੰਦੇ ਆ।
ਅੱਛਾ ਜੀ।
ਮਾਤਾ ਉਹਨਾਂ ਦੀ ਕਹਿੰਦੀ ਆ ਵੀ ਨਹੀਂ, ਸਾਡਾ ਨਹੀਂ ਸੂਤਰ ਆਉਣਾ। ਬਾਅਦ ਚ ਮੁੰਡਾ ਫੌਜੀ ਸੀ, ਮੁੰਡੇ ਨੂੰ ਆ ਲੈਂਦੇ ਹੋ,
ਅੱਛਾ ਜੀ।
ਮੁੰਡੇ ਨੂੰ ਮਨਾ ਲਓ। ਫਿਰ ਅਸੀਂ ਮੁੰਡੇ ਮਗਰ ਲੱਗੇ ਰਹੇ, ਜਦੋਂ ਆ ਲੜਾਈ ਜਿਹੀ ਲੱਗੀ ਆਪਣੇ ਬੰਬ ਜਿਹੇ ਡਿੱਗੇ ਸੀ। ਚਲੋ ਇਹਦੀ ਸਲਾਹ ਲੈਂਦੇ ਰਹੇ, ਮੈਂ ਆਣਾ ਮੈਂ ਆਣਾ।
ਅੱਛਾ ਜੀ।
ਹੁਣ ਆਣ ਕੇ ਤੇ ਉਹ ਬਿਲਕੁਲ ਹੀ ਮਨਾ ਕਰਤਾ।
ਮਨਾ ਕਰਤਾ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਅਸੀਂ ਮੈਂ ਉਹਨੂੰ ਕਿਹਾ ਵੀ ਸਾਨੂੰ ਪਰੇ ਦੇ ਵਿੱਚ ਇੱਕ ਨਾ ਮਿਲ, ਤੂੰ ਕੱਲਾ ਆ ਜਾ, ਤੇਰਾ ਪਿਓ ਆ ਜੇ, ਤੇਰੀ ਮਾਂ ਆ ਜੇ।
ਹਾਂਜੀ। ਹਾਂਜੀ।
ਪਿੰਡ ਦਾ ਸਰਪੰਚ ਸੀ, ਚੇਅਰਮੈਨ ਸੀ, ਉਹਦੇ ਹੱਥੀਂ ਸੁਨੇਹਾ ਘੱਲਿਆ ਸੀ।
ਅਸੀਂ ਵੀ ਸੱਦਿਆ ਸੀ ਇੱਥੇ ਵਾਹਿਗੁਰੂ ਜੀ, ਅਸੀਂ ਕਹਿੰਦੇ ਜਿਹੜੇ ਧੀਆਂ ਵਸਾਉਂਦੇ ਸੀ ਉਹ ਬੋਲਦੇ ਨਿਹੰਗ ਸਿੰਘ ਫੌਜਾਂ। ਅਸੀਂ ਵੀ ਉਹਨਾਂ ਨੂੰ ਸੱਦਿਆ ਸੀ ਵੀ ਉਹ ਨਹੀਂ ਆਏ ਹੈਗੇ, ਉਹਨਾਂ ਨੇ ਸਾਫ਼ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਆ ਸਕਦੇ, ਵੀ ਇਹ ਕੁੜੀ ਦੇ ਰਿਲੇਸ਼ਨ ਚੱਲਦੇ ਆ ਬਾਹਰ।
ਵਾਹਿਗੁਰੂ ਜੀ ਵਾਹਿਗੁਰੂ ਜੀ। ਹਾਂ, ਬਸ ਜੀ ਬਸ, ਉਹਨਾਂ ਨੂੰ ਇੱਕ ਨਾ ਮੂਲ ਮੁੱਦਾ ਲੱਭ ਗਿਆ ਹੈ। ਆਪਣੇ ਕੋਲ ਸਬੂਤ ਕੋਈ ਨਹੀਂ। ਜੇ ਆਪਣੇ ਤੋਂ ਮੰਨ ਲਓ ਕੋਈ ਦਾਜ ਦਹੇਜ ਮੰਗਦੇ ਹੋਣ, ਫਿਰ ਵੀ ਆਪਾਂ ਗੱਲ ਚਲਾਈਏ ਅੱਗੇ।
ਅੱਛਾ ਜੀ। ਤੇ ਜਿਹੜੀ ਇਹ ਕੁੜੀ ਜਿਹੜੀ ਆ ਉਹਨਾਂ ਨੇ ਇਲਜ਼ਾਮ ਲਾ ਰਹੀ ਕਿ ਮੈਨੂੰ ਹੋਟਲ 'ਚ ਸੱਦ ਕੇ ਫੌਜੀ ਮਿਲਿਆ ਵਾ, ਮਿਲਣ ਤੋਂ ਬਾਅਦ ਫਿਰ ਮੈਨੂੰ ਜਵਾਬ ਦਿੱਤਾ, ਉਹ ਕੀ ਗੱਲ ਸਹੀ ਆ ਕਿ ਗਲਤ, ਉਹ ਕੀ ਕਰੀਏ ਆਪਾਂ?
ਉਹ ਨਹੀਂ ਨਹੀਂ, ਉਹ ਤਾਂ ਐਵੇਂ ਬਕਵਾਸ ਕਰਦੇ। ਉਹਨਾਂ ਦੇ ਸਰਪੰਚ ਨੂੰ ਸਲਾਹ ਦੇ ਕੇ ਵੀ ਤੂੰ ਉਹਨਾਂ ਦੇ ਐਪਲੀਕੇਸ਼ਨ ਲਾ ਦੇ, ਦਰਖਾਸਤ ਦੇ ਦਿਓ, ਉਹ ਕਰ ਦਿਓ, ਇਹ ਕਰ ਦਿਓ।
ਹਾਂ।
ਇਸ ਤਰ੍ਹਾਂ ਬਾਬਾ ਜੀ।
ਚਲੋ ਠੀਕ ਹੈ ਜੀ, ਅਸੀਂ ਇਹੋ ਵਿਚਾਰ ਰੱਖਣੇ ਸੀ।
ਨਹੀਂ ਨਹੀਂ, ਕੋਈ ਨਾ ਬਾਬਾ ਜੀ, ਅਸੀਂ ਤੁਹਾਡੇ ਨਾਲ ਤੁਹਾਡੇ ਨਾਲ ਫੋਨ ਤੇ ਰਵਾਂਗੇ, ਤੁਹਾਡੇ ਨਾਲ ਗੱਲ ਕਰਾਂਗੇ।
ਠੀਕ ਹੈ ਜੀ। ਨਹੀਂ ਜੀ, ਅਸੀਂ ਇਹੋ ਸਵਾਲ ਪੁੱਛਣੇ, ਤੁਸੀਂ ਹੁਣ ਜਵਾਬ ਦੇ।